ਪੂਰੀ ਉਹ ਝੜੇ ਜਿਹੜੀ ਬੱਕਰੀ ਚੱਡਾ ਝਾੜਦੀ ਹੋਵੇ, ਬੱਕਰੀ ਦਾ ਉਹੀ ਹੈ।
ਛੋੜ ਕਰ ਦੇ, ਛੋੜ ਕਰ ਦੇ।
ਚੱਲ ਲਿਖਾਈ ਕਰਾ ਦਾਂਗੇ ਫਿਰ, ਚੱਲ ਕੋਈ ਨਾ।
ਆ ਜਾਓ ਬਾਈ।
ਦੇਖੋ ਜੀ।
ਆ ਬੱਕਰੀ ਦੇਖੋ ਜੀ, ਦੋ ਬੱਚੇ ਨੇ ਇਹਦੇ ਥੱਲੇ, ਪੱਠਾਂ ਦੋ ਨੇ।
ਗੱਡੀ ਚ ਹੈ ਜੀ।
ਚੈੱਕ ਕਰ ਲਾਣ ਤੇਰਾ ਪੱਠਾ ਥੱਲੇ ਲਾ ਕੇ ਚਲਾ ਕੇ ਦੇਖ ਲਈ, ਚਲਾ ਕੇ ਦੇਖ ਲਈ।
ਕੋਲੇ ਸਾਡਾ ਤਾਂ ਨੀ ਚੱਕਰ, ਕਿਸੇ ਗਾਰੰਟੀ ਹੈ ਕਰੂ ਕਿਹੜੀ ਗੱਲ ਹੈ।
ਬੱਕਰੀ ਦਾ ਕੱਦ ਪੂਰਾ ਹੈ, ਮੰਨ ਗਏ। ਉਰੇ ਆ ਜਾ ਬਾਬਾ। ਕਿਆ ਬਾਤ, ਲੈਂਦੀ ਹੈ, ਲੈਂਦੀ ਹੈ, ਲੈਂਦੀ ਹੈ ਬੱਕਰੀ। ਮੈਂ ਮੰਨ ਗਈ ਜਿਹੜੀ ਗੱਲ ਹੈ ਉਹਦੀ ਸਾਰੀ ਦਵਾਂਗੇ। ਜਿਹੜੀ ਬੱਕਰੀ ਬੱਚੇ ਨਹੀਂ ਲੈਂਦੀ ਯਾਰ, ਉਹਦਾ ਕੀ ਲੈਣਾ ਹੈ?
ਝੋਲਾ ਲਾ ਕੇ ਦੇ ਲਾ ਬਾਈ।
ਧਾਰਾ ਮਾਰੀ ਮੇਰੀ ਬਣੀ ਹੈ ਜੀ, ਮੈਂ ਤਾਂ ਥੱਕ ਗਿਆ ਅੱਜ।
ਨਾ ਤੂੰ ਆਪ ਰਾਜ ਤੂੰ ਧਾਰਾ ਤੂੰ ਹੀ ਮਾਰ।
ਰੋਜ਼ ਦਾ ਬੋਲਣਾ ਹੋ ਗਿਆ, ਪੁੜਪੁੜੀਆਂ 'ਚ ਨੁਕਸ ਪੈ ਗਿਆ ਬਾਈ।
ਉਹ ਤਾਂ ਠੀਕ ਹੈ।
ਕਿਸੇ ਨੇ ਦਵਾਈ ਨਹੀਂ ਦਵਾਉਣੀ ਮੈਨੂੰ, ਕਹਿ ਦੇਣਗੇ ਮਰ ਜਾ।
ਉਹ ਵੀ ਤਾਂ ਗੱਲ ਕਰਦਾ ਗਰਮੀ ਹੈ। ਬਾਹਰ ਦੇ
ਲੱਗਦੇ ਵੀ ਬਹੁਤ ਨੇ ਬੰਦੇ।
ਬਾਹਰ ਦੇ ਬਾਈ।
ਮਰਿਆ ਮੈਂ ਮੜੀਆਂ ਧਾਰਾ ਮਾਰ ਕੇ ਦਿਖਾਏਗਾ ਯਾਰ।
ਧਾਰਾ ਮਾਰ ਦੇ ਬੜੇ ਮਾਰ ਲੈ ਗੱਲ ਧਾਰਾ ਤੂੰ ਠੀਕ ਹੈ ਆਪ ਮਾਰ ਲਾ।
ਬਾਬਾ ਤੂੰ ਵੀ ਮਾਰ। ਮਾਰੀ ਵੀਰੇ ਤੇਰੇ ਨਾਲ ਛੋਟੇ ਭਾਈ।
ਬੇਵੜੇ ਫੜ ਲਾ। ਆਵੜੇ ਫੜ ਕੇ
ਬੱਕਰੀ ਕੀ ਲੋ, ਬੱਕਰੀ ਸੂਈ ਹੋਈ ਛੇਤੀ ਮਿਲਦੀ ਨਹੀਂ ਹੁੰਦੀ। ਗੱਠਾ ਗੁੱਠਾ ਦੇਖ ਉੱਤੇ ਚੌ ਲੇਉਟੀ ਚ ਬੱਚੋ ਨਾ, ਗੰਢ ਗੁੰਡ ਦੇਖ, ਪਾਸ ਕਰ ਪੂਰੀ।
ਸਾਰਾ ਕੁਝ ਦੇਗਾ, ਠੀਕ ਆ।
ਪੂਰੀ ਪਾਸ ਹੈ ਯਾਰ।
ਉਰਾਂ ਲਿਆ ਫਿਰ ਮਰ ਜਾ, ਪਾਸਾ ਮਿਲੇ ਭਮਾ ਕੇ।
ਦਿਖਾ ਦੇ।
ਮੈਂ ਥੱਕ ਗਿਆ ਅੱਜ। ਓ ਯਾਰ।
ਰੂਮ ਵਰਗਾ ਚੱਡਾ ਨਾ ਹੋਇਆ ਪੱਟ ਦਾ।
ਨਾ ਚੋਏ ਤੋਂ ਰੂੰ ਜੋ ਚੜੂਗੀ।
ਹਾਂ ਫਿਰ।
ਪੂਰੀ ਉਹ ਝੜੇ ਜਿਹੜੀ ਬੱਕਰੀ ਚੱਡਾ ਝਾੜਦੀ ਹੋਵੇ, ਬੱਕਰੀ ਦਾ ਉਹੀ ਹੈ।
ਹਾਂ, ਫਿਰ ਦੇਖ।
ਤਾਂ ਐਨ ਚੱਕ ਜੋ ਲਿਓਟੀਆਂ ਚਿਪ ਜੇ ਲਫਾਫੇ ਜੋ ਤੜਕੀ ਨੂੰ ਐ ਭਰ ਜੇ ਲਫਾਫੇ ਜੋ।
ਜਿਹੜਾ ਭਾਵੇਂ ਤੂੰ ਸੱਟਾ ਮਾਰੀ ਝੋਲਾ।
ਆ ਦੰਦ ਦੇਖਿਆ ਦੇ ਸੈੱਟ ਹੈ।
ਦੰਦ ਵੀ ਦਿਖਾ ਦੇ ਐ ਮੈਂ ਦੰਦ ਦਿਖਾ ਦੇ।
ਬੱਕਰੀ ਵੀ ਮੈਂ ਵਰਗੀ ਘਰੇ ਰੱਖਣ ਵਾਲੀ ਆ, ਰੱਬ ਇਹਨੂੰ ਮਹਾਰਾਜ।
ਹਾਂ।
ਬਸ ਠੀਕ ਹੈ, ਚੌੜਾ ਕਰ ਲੋ ਮੁੰਡਿਓ ਖਾੜਾ।
ਲੈ ਬਈ ਲੈ।
ਬਸ ਠੀਕ ਹੈ, ਸੀਟੀ ਮਾਰ ਮੁੰਡਿਆ, ਕਹਿੰਦੇ ਚੌੜਾ ਕਰ ਲੋ ਖਾੜਾ,
ਹਾਂ, ਝੋਲਾ।
ਖਾੜਾ ਖੁੱਲਾ ਕਰੋ।
ਹਾਂਜੀ। ਮੜਕਣਾ ਬੋਲ ਮੜਾਇਆ।
ਪਰਮਜੀਤ ਵਿਚਾਰਾ ਕਿੱਡੀ ਦੂਰ ਆਇਆ ਸੀ।
ਸੀਟੀ ਤਾਂ ਤੇਰੀ ਚੰਗੀ ਹੋ ਗਈ ਤੂੰ ਤਾਂ।
ਬਾਬਾ ਪਸੰਦ ਹੈ।
ਰੇਟ ਪੁੱਛੋ ਜੀ, ਰੇਟ।
ਰੇਟ ਤਾਂ ਹੁਣ ਕੋਈ ਨਹੀਂ, ਕੁੱਟ ਮਾਰ ਕੇ ਕਰ ਲਾਂਗੇ। ਐਂ ਤਾਂ ਫਿਰ ਬੱਕਰੀ ਵੀ ਨਹੀਂ ਆਪਾਂ ਨੂੰ ਮਿਲਣੀ ਕਿਤੇ। ਤੂੰ ਹੀ ਜਾ ਸਾਰੀ ਬਾਜ਼ਾਰ 'ਚ ਧੱਕੇ ਮਾਰੀ ਜਾ। ਲਓ ਜੀ ਬਾਈ, ਵਜ੍ਹਾ ਦਾ ਗੱਲ ਕਰੀ ਮੇਬੀ
ਕਹਿਵੇਂ ਸੂਆ ਬਾਈ?
ਹੈ ਜੀ।
ਕਹਿਵੇਂ ਸੂਆ?
ਇਹ ਬਾਈ ਦੂਜੇ ਹੈਗੀ ਤੀਜੇ।
ਤੀਏ ਹੋਣੀ, ਵੱਧ ਤੋਂ ਵੱਧ ਤੀਏ ਹੋਣੀ, ਵੱਧ ਨਹੀਂ ਹੈਗੀ।
ਹਾਂ ਬਸ ਦੂਜੇ ਤੀਜੇ ਬਸ।
ਐ ਲੈ ਬੱਕਰੀ ਦਾ 10 10 ਸੂਏ ਦੇ ਦਿੰਦੀ ਹੈ ਬੱਕਰੀ, ਕਿਹੜਾ ਬੁੜੀ ਹੁੰਦੀ ਹੈ, ਖਰਾਕ ਨਾ ਬੁੜੀ ਹੋਵੇ।
ਇਹ ਮਰ ਕੇ ਗੱਲ ਜਾਂਦਾ ਹੈ ਖੜਾ ਜਿਹੜਾ ਕੋਈ ਘਸੇ ਕਦੇ ਬਈ ਪੱਟ ਦੇ ਕਿਹੜੀ ਗੱਲ ਹੈ।
ਹਾਂ, ਮੰਗੋ ਜੀ, ਤੁਹਾਡੀ ਚੀਜ਼ ਹੈ। ਇਹਨੇ ਦੁੱਧ ਪੀਣ ਨੂੰ ਲੈਣੀ ਹੈ, ਘਰੇ ਰੱਖਣੀ ਹੈ।
ਬਸ ਫੇਰ ਗਾਰੰਟੀ ਹੈ ਬੱਕਰੀ ਦੀ, ਕਿਹੜੀ ਗੱਲ ਆ ਯਾਰ। ਆਏ ਮੰਡੀ ਆਉਣਾ ਕੋਈ ਪਾਏ ਤਾਂ ਨਹੀਂ ਕੋਈ ਨਵੀਂ।
ਇਹ ਬੰਦਾ ਤੜਕੇ ਦਾ ਖੜਾ, ਮੈਂ ਆਖਿਆ ਇਹਨੂੰ ਪੱਠਾਂ ਦਵਾ ਦਾਂ।
ਬਸ।
ਬੰਦਾ ਮੇਰੇ ਭਰੋਸੇ ਤੇ ਰਿਹਾ।
ਹਾਂ,
ਇਹ ਵੀ ਕਹਿੰਦਾ ਵੀ ਯਾਰ ਤਾਂ ਇੱਕੇ ਬਹੁਤਾ ਜੇ ਪੁੱਗ ਜੀ, ਥਾਂ ਥਾਂ ਦਾ ਵੀ ਕਰਨਾ ਯਾਰੀ ਦਾ ਨਾ ਮਾੜਾ ਹੈ।
ਠੀਕ ਹੈ।
ਇਹ ਮੇਰੇ ਭਰੋਸੇ ਤੇ ਰਿਹਾ, ਇਹ ਬੈਠਾ ਰਿਹਾ।
ਬਾਕੀ ਜਿਹੜੇ ਤੂੰ ਯਾਰ ਬਾਈ ਕਿਹੜਾ ਧਾਣਾ।
ਹੁਣ ਵਿਹਲਾ ਦੀ ਕਹਿੰਦਾ ਹੁਣ ਤੂੰ ਵਿਹਲਾ, ਮੈਂ ਗੱਡੀ ਭਰਾ ਕੇ ਤੋਰਤਾ ਬੰਦਾ, ਆ ਜਾ ਮੇਰੇ ਕੰਨੀ।
ਠੀਕ ਆ ਬਾਈ।
ਇਹ ਕਹਿੰਦਾ ਰਾਜੂ ਬਾਈ ਚੰਗੀ ਬੱਕਰੀ ਲੈ ਦੇ।
ਬਸ ਫਿਰ ਮੰਨੂਗਾ ਯਾਰ।
ਹੁਣ ਅੱਗੇ ਤਾਂ ਇਮਾਨਦਾਰੀ ਹੈ ਤੇਰੀ, ਬੱਕਰੀ ਹੈ ਤੇਰੀ, ਮੇਰੀ ਤਾਂ ਨਹੀਂ ਹੈਗੀ।
ਆਪਾਂ ਕਹਿੰਦੇ ਆਈ ਮੰਡੀ ਆਉਂਦੇ ਆ ਵੱਡੇ ਭਾਈ ਯਾਰ, ਕਿਹੜੀ ਗੱਲ, ਆਪਾਂ ਨਵਾਂ ਕੰਮ ਤਾਂ ਹੈ ਨਹੀਂਗਾ
ਮੋੜੀ ਪਰਮਜੀਤ ਚੌੜਾ ਕਰ ਲਈ ਵੀਰੇ ਖਾੜਾ, ਵਧੀਆ ਵੀਡੀਓ ਬਣ ਜੂਗੀ ਸਾਰਿਆਂ ਦੀ।
ਵੀ ਆਪਾਂ ਕੋਈ ਤੈਨੂੰ ਨਵੇਂ ਹੀ ਆਉਣੇ ਆ। ਆਏ ਮੰਡੀ ਆਉਣਾ ਗਾ, ਪੱਕਾ ਲਾਇਆ ਬਾਈ ਜੁਗਾੜ ਸਾਡਾ, ਕਿਹੜੀ ਗੱਲ ਆ, ਕੋਈ ਵੀ ਨੁਕਸ ਹੋਵੇ। ਪਰ ਮੈਂ ਸੋਬਾ ਦਾ ਮੁੱਲ ਆ ਬਾਈ ਯਾਰ, ਕਿਹੜੀ ਗੱਲ ਆ।
ਇਹ ਬੰਦੇ ਬਾਈ ਬਹਾਦਰ ਹੋਰੀ ਮੇਰੀ ਰੂੜੇ ਕਿਆਂ ਤੋਂ, ਬਾਈ ਰਾਮਪੁਰੇ ਤੋਂ, ਪੁਰਾਣੇ ਕਲਾਕਾਰ ਨੇ ਪੂਰੇ ਵਧੀਆ, ਰੋਜ਼ ਦੇ ਮੰਡੀਆਂ ਚ ਆਉਣ ਜਾਣ ਵਾਲੇ ਨੇ।
ਨਹੀਂ ਨਹੀਂ ਹੈਗਾ ਆਪਣਾ
ਜੇ ਬੱਕਰੀ 'ਚ ਕੋਈ ਨੁਕਸ ਹੋਇਆ ਬਦਲ ਕੇ ਲੈ ਜੀ।
ਆ ਵੀ ਗਾਰੰਟੀ ਦਿੰਦੇ ਤੈਨੂੰ ਬਾਈ ਯਾਰ, ਇਹੋ ਜਿਹੀ ਗੱਲ ਨਹੀਂ, ਕਿਹੜੀ ਗੱਲ ਆ।
ਸੂਈ ਹੋਈ ਬੱਕਰੀ ਹੈ, ਕੋਈ ਗੱਬਣ ਨਹੀਂ, ਕੋਈ ਫੰਡਰ ਨਹੀਂ।
ਫੰਡਰ ਨਹੀਂ।
ਗੱਬਣ ਦਾ ਇਹ ਵੀ ਹੁੰਦਾ ਪਤਾ ਨਹੀਂ ਸੂ ਪਤਾ ਨਹੀਂ ਨਾ ਸੂ, ਰਾਜੂ ਹੋਰਾਂ ਨੂੰ ਖਿੱਚੀ ਫਰੀ ਜਾਂਦੇ ਨੇ। ਉਹ ਗਰੰਟੀਆਂ ਸੀ ਹੁਣ ਮੈਂ ਮਿੱਠੂ ਦੇਣੋਂ ਹਟ ਗਏ ਵੀ ਲੋਕ ਸਾਨੂੰ ਖਿੱਚੇ ਤਾਂ ਕਹਿੰਦੇ ਨੇ ਲੈਣੀ ਹੈ ਲੈ, ਨਹੀਂ ਲੈਣੀ ਨਾ ਲੈ, ਅਗਲਾ ਮੇਰੀ ਗਰੰਟੀ ਦੇਊਗਾ ਭਾਈ। ਕਿਉਂ ਜੀ? ਇਹ ਤਾਂ ਤੇਰੀ ਪਾਸ ਕਰਤੀ, ਸੌਦਾ ਕਰਾਤਾ।
ਹਾਂ, ਤੈਨੂੰ ਦਿਖਾਤਾ।
ਜਿਹੜੀਆਂ ਗੱਲਾਂ ਨੇ, ਕੋਈ ਖੂਬੀ ਹੈ ਬੱਕਰੀ ਚੋਂ ਤੈਨੂੰ ਦੱਸਾਂਗੇ, ਠੀਕ ਹੈ ਗੱਲ ਵੀ ਆਹ ਨੁਕਸ ਹੈ।
ਹਾਂ, ਦਿਖਾਤੀ।
ਤੇ ਬੱਕਰੀ ਪੂਰੀ ਚਾਰੇ ਚੂਲੇ ਸਿਆਰੇ ਮੋਟੀ ਹੱਡੀ ਦੀ ਹੈ।
ਹਾਂ, ਤੋਲਾ ਗੇੜਾ ਦਵਾਲਾ, ਫੇਰ ਸੌਦਾ ਕਰਾਂਗੇ।
ਨਹੀਂ ਨਹੀਂ ਕੋਈ ਹਾਂ, ਨਾ ਨਾ, ਤੋਰ ਕੇ ਵੇਖ ਲੈ ਬਾਈ ਯਾਰ, ਇਹੋ ਜਿਹੀ ਗੱਲ।
ਲੈ ਹੁਣ ਸਾਈ ਕੱਢ ਗੱਲ, ਜੇ ਤਾਂ ਤੂੰ ਕਹਦੇ ਨਹੀਂ ਫਿਰ ਮੇਰੇ ਤੇ ਛੱਡ।
ਆਹੋ, ਨਹੀਂ ਗੱਲ ਪੱਕੀ ਹੈ।
ਕਿਉਂ ਬਈ?
ਨਾ ਗੱਲ ਠੀਕ ਆ ਬਈ।
ਜਾਂ ਕੰਨ ਵਿੱਚ ਗੱਲ ਕਰ ਜਾ, ਮਗਰੋਂ
ਹਾਂ,
ਹਾਂ, ਤੇ ਰਹਿ ਕਰ ਲਓ ਮੜਾ ਕਰ ਲਾ ਪਹਿਲਾਂ ਰਾਜੂ।
ਮਾਰਦੀ ਮੋਢਾ।
ਤੇ ਰਹਿ ਕਰ ਲਓ, ਇਧਰੋਂ ਰਹਿ ਕਰ ਲਓ।
ਰਾਇ ਕਰ ਲਾ ਰਾਜੂ ਪਹਿਲਾਂ।
ਠੰਡਾ ਹੋ ਗਿਆ ਮੌਸਮ, ਆਪਣੇ ਬੰਦ ਕਰਿਓ। ਜੌਂ ਪਾਈ, ਕਣਕ ਪਾਈ, ਦੁੱਧ ਜਿੰਨਾ ਮਰਜ਼ੀ ਲੈ ਜੀ, ਖੁਰਾਕ ਨਾਲ।
ਆ ਖਰਾਕ ਨਾ ਬਾਈ।
ਕਿਉਂ ਗਰਮੀ 'ਚ ਤਾਂ ਤੂੰ ਤੇ ਦੇਖ ਵੀ ਸਿਹਤ ਦਾ ਤੀ, ਮੌਸਮ ਠੰਡਾ ਹੋ ਗਿਆ। ਭਲਾ ਤੜਕੀ ਉੱਠ ਕੇ ਪਹਿਰ ਦੇ ਤੜਕੇ ਮਾਰਦਿਆ ਕਰੀ ਰੋਜ਼ ਬਾੜੇ 'ਚ ਰੜਕੇ ਲਿਆ ਕਰੀ। ਕਿਉਂ ਵੀ ਆਥਣ ਦੀ ਮੁੱਕਦਾ ਨਹੀਂ, ਦਿਨ ਨੂੰ ਦਿਹਾੜੀ ਕਰਿਆ, ਮਹੀਨੇ 'ਚ ਪੈਸੇ ਪੂਰੇ ਕਰ ਦੂਗੀ।
ਛੰਨੀ ਛੁੰਨੀ ਪਾ ਦੀ ਯਾਰ, ਜਿਹੜਾ ਕੁਛ ਮਰਜ਼ੀ।
ਚਲੋ ਚਲੋ ਕੰਮ।
ਮੇਰੀ ਗੱਲ ਮੰਨ, ਹੋ
ਛੰਨੀ ਪਾ ਦੀ, ਛੰਨੀ ਵੀ ਖਾਊ ਬੱਕਰੀ।
ਹੌਲੀ ਲੱਗ ਜੂ, ਪਰ ਐ ਦੋ ਦਾ ਤੈਨੂੰ ਕਰੂ ਕਿਹੜੀ ਮਾਰ ਲੈ ਬੱਕਰੀ, ਤੈਨੂੰ ਪਤਾ ਕਰੀ ਕਿਉਂ ਵੀ ਰਾਜੂ।
ਮੇਰੀ ਗੱਲ ਮੰਨ, ਤੇਰਾ ਬੇੜਾ ਕਰੂ ਧੰਨ ਧੰਨ,
ਹਾਂ, ਕਰੂ ਧੰਨ ਧੰਨ।
ਬੱਕਰੀ ਵੀ ਕਰੂ ਛਮਾ ਛਮ। ਲਈਏ 18,000 ਦੀ ਦਿਓ ਜੀ।
ਮੈਂ ਲਊ। ਕੋਈ ਗੱਲ ਨੀ।
ਮੈਂ ਨਹੀਂ ਕਹਿੰਦਾ, ਇਹ ਕਹਿੰਦਾ।
ਚੱਲ ਕੋਈ ਨਾ ਜੀ।
ਫਿਰ ਹੋਰ ਗੱਲ ਕਿੱਥੇ ਹੋਊਗੀ?
ਤੂੰ ਕਿਹੜਾ ਲੈਣਾ ਹੁਣ, ਕਿੰਨੇ ਦੀ ਬੱਕਰੀ ਹੈਗੀ?
ਮੈਂ ਨਿਆਣਾ ਤਾਂ ਨਹੀਂ, ਲੋਕ ਕਹਿੰਦੇ ਨੇ ਸਾਡੀ ਮਰਜ਼ੀ ਨਾਲ ਲੈ ਕੇ ਦੇ, ਮੈਂ ਕੀ ਕਰਾਂ ਲੋਕਾਂ ਦਾ।
ਫੇਰ ਨਹੀਂ, ਉਹ ਤਾਂ ਠੀਕ ਹੈ ਫਿਰ। ਬਈ 18 18 ਦੀ ਲੈ ਜਾ। ਮੈਂ ਤਾਂ ਮੁੱਲ ਹੀ ਜਾਇਜ਼ ਕਰਿਆ ਹੈਗਾ, ਕੋਈ ਆਪਾਂ 50 ਨਹੀਂ ਮੰਗਿਆ, ਕੋਈ 60 ਨਹੀਂ ਮੰਗਿਆ ਰਾਜੂ।
ਨਾ ਉਹ ਮੈਂ ਇਹਦਾ ਪੇਟਾ ਭਰਤਾ ਬੰਦੇ ਦਾ ਵੀ ਉਹ ਬੰਦੇ ਨੇ ਮੁੱਲ ਵੀ ਲੈਣ ਦੇਣ ਵਾਲੀ ਕਰਿਆ।
ਹਾਂ, ਉਹੀ ਗੱਲ ਕਰਦੇ ਆਂਗੇ, ਮੈਂ ਫਾਇਦਾ ਲੱਗੂਗਾ ਜੇ 50 ਮੰਗੀ ਕੋਈ ਤਾਂ ਮਾਲ ਮੁੱਲ 500 ਘੱਟ ਦੇ ਦੇ।
ਫਿਰ ਇੱਕੋ ਹੀ ਦੱਸ ਦੇ ਕਿੰਨੇ ਦੇਣੀ ਆ। ਨਹੀਂ, ਸਹੀ ਲੈਣ ਤੇ ਆ ਜਾ।
ਤੇ ਲੈਣ ਤੂੰ ਹੀ ਸਹੀ ਕਰਨੀ ਹੈ।
ਤੂੰ ਹੀ ਲਾਈ ਹੁਣ ਕਰ ਲਾ ਸਹੀ।
ਕਿੰਨੇ ਦਾ ਮਾਲ ਆ ਬਸ।
ਪੂਰੀ 20 ਦੀ ਦਿੰਨਾ।
ਨਹੀਂ ਆਉਣੀ।
ਨਹੀਂ ਹੋਣੀ।
21 ਦੀ ਦਿੰਨਾ, 22 ਦੀ ਦਿੰਨਾ, 23 ਦੀ ਦਿੰਨਾ, ਹੁਣ ਦੱਸ ਕੀ ਕਰਾਂ?
ਨਹੀਂ ਨਹੀਂ ਨਹੀਂ,
ਕਿਉਂ ਜੀ?
ਸਹੀ ਗੱਲ ਆ।
ਉਹਨੇ ਦੁੱਧ ਪੀਣ ਨੂੰ ਲੈਣੀ ਹੈ, ਵਪਾਰੀ ਨਹੀਂ, ਵਪਾਰੀ ਦਾ ਭਾਈ ਨਹੀਂ।
ਉਹਦਾ ਠੀਕ ਆ ਜੀ।
ਹੋ
ਆਹੋ, ਚੱਲ ਕੋਈ ਨਾ ਫਿਰ।
ਜੇ ਵਪਾਰ ਇਹ ਮਰ ਗਿਆ ਵਿਚਾਰਾ, ਪਹਿਲੀ ਵਾਰ ਲੈਂਦਾ ਹੈ, ਫਿਰ ਕੀ ਕਰਾਂਗੇ?
ਆਪਾਂ ਕਹਿੰਦਾ ਦੋਹੇ ਤੇਰੇ ਨਾਲ ਮਾਰਨਾ ਨਾ, ਆਪਾਂ ਵੀ ਮਰੇ ਨਾ ਇਹ ਮਰੇ, ਦੋਹੇ ਤੇਰੇ।
ਵਪਾਰੀ ਜਿਉਂਦਾ ਰਹੇ। ਫਿਰ ਮੈਨੂੰ ਇੱਕੋ ਹੀ ਦੱਸ ਦੇ।
ਜਮੀ।
ਹਾਂ,
ਬੱਕਰੀ 30,000 ਦੀ ਲੈ ਰਾਜੂ।
30,000 ਦੀ ਨਹੀਂ, ਥੱਲੇ ਆ ਕੇ ਗੱਲ ਕਰ।
ਲੈ।
ਤੇ ਤੂੰ ਹੀ ਪੱਕੇ ਲਾ ਦੇ, ਕਾਹਨੂੰ ਬਿੰਦੇ ਬਿੰਦੇ।
ਪੱਕੇ ਤਾਂ ਮੈਂ ਬਥੇਰੇ ਲਾਦਾ, ਝੋਲੀ ਨੋਟਾਂ ਨਾਲ ਭਰਦਾ, ਕਰਾਂ ਕੀ, ਡੁੱਬੀ ਤਾਂ ਤਾਂ ਹੀ ਸਾਨਾ ਆਇਆ ਜੇ ਵਿਚਾਰੇ ਨੂੰ ਮਸਾਂ ਪੈਸੇ ਲਿਆ, ਗਰੀਬ ਬੰਦਾ ਹੈ, ਮੈਂ ਤਾਂ ਜਾਣਦਾ ਵੀ ਨਹੀਂ ਇਹਨੂੰ।
ਬਸ
ਹੈ ਤਾਂ ਸਾਰੇ ਹੀ ਗਰੀਬ ਆ ਰਾਜੂ, ਕਿਸੇ ਕੋਲ ਆਪਾਂ ਵੀ ਬਸ ਲਿਆਉਣੇ ਆਈ ਚਲਾਈ ਚ ਕਰਾਉਣੇ, ਤੈਨੂੰ ਪਤਾ ਹੀ ਹੈ।
ਚੱਲ ਤੁਹਾਡਾ ਤਾਂ ਵਪਾਰ ਹੈ, ਕੋਈ ਨਹੀਂ, ਰੋਜ਼ ਦਾ ਚੱਲਦਾ ਰਹੇ ਗੱਡਾ ਵਧੀਆ ਕਿਸੇ ਭਾਈ ਦਾ।
ਹਾਂ ਹਾਂ, ਚੱਲੀ ਜਾਵੇ ਬਸ ਸਾਡਾ। ਹਾਂ,
ਅਸੀਂ ਵੀ ਤੜਕੀ ਧੁੱਪਾਂ ਲਾਉਨੇ ਆ ਵੀ ਕੋਈ ਚੰਗਾ ਵਿਚਾਰੇ ਨੂੰ ਪਸ਼ੂ ਦਵਾਈਏ ਕਿਸੇ ਨੂੰ। ਉਹ ਕਿੱਧਰ ਜਾਣਾ ਭਾਈ? ਪੰਚਾਇਤ ਨਹੀਂ ਤੱਕੀ ਦੀ ਆ, ਔਰਾਂ ਫੈਸਲਾ ਕਰਕੇ ਹੀ ਤੁਰਾਂਗੇ। ਆ ਜਾ ਨੇੜੇ ਹੈ।
ਪੈਸਾ ਕਰਕੇ ਤੁਰਾਂਗੇ।
ਫਿਰ ਤਾਂ ਕੋਈ ਫਾਇਦਾ ਨਹੀਂ।
ਉਹ ਮਾੜਾ ਮੋਟਾ ਤਾਂ ਕਰਨ ਦੇ ਕੋਈ।
ਮਾੜਾ ਮੋਟਾ ਹੁਣ ਕੀ ਕਰਾਂਗੇ ਜੀ?
ਲੈ ਇਹ ਤੇਰੀ ਮਰਜ਼ੀ ਆ ਭਾਈ, ਫਿਰ ਮੈਂ ਕਾਹਨੂੰ ਭਕਾਈ ਕਰਾਂ, ਇਹ ਤਾਂ ਲੋੜ ਨਹੀਂ। ਇਹ ਬੱਕਰੀ ਤੈਨੂੰ ਲੈ ਲੈਣਾ।
ਇਹ ਕਿੰਨੇ ਲਾ ਦੇ? ਕਿੰਨੇ ਲਾ ਦੇ?
23,000 ਲਾਤਾ ਜੀ।
ਠੀਕ ਹੈ, ਸਹੀ ਹੈ, ਚਲੋ।
ਕਿੰਨੇ ਚੜ ਗਿਆ ਉਹ ਬਾਈ?
ਉਹ ਕਿੰਨੇ ਦੇਣਾ ਕਿਹੜਾ?
ਉਹ 30 ਮੰਗਿਆ ਵੀ 30 ਤੋਂ ਘੱਟ ਦੇਣੀ ਨਹੀਂ।
ਕੰਮ ਕੰਮ ਤਾਂ ਮੈਂ ਨੇੜੇ ਆ ਹੀ ਖੜਾ ਹੁੰਦਾ।
ਫਿਰ ਕੰਮ ਤਾਂ ਮਾੜੇ ਮੋਟੇ ਨਾਲ ਹੀ ਹੋ ਜੂ।
ਔਰ ਲੱਖ ਦੇ ਨਹੀਂ ਹੋਣੀ।
ਹਾਂ, ਹੁਣ ਤਾਂ ਕੰਮ।
ਆ ਚੱਲੀਏ ਘਾਬਰਨਾ,
ਆ ਜਾ।
ਤਾਂ ਪਰਨ ਵਾਲੀ ਤਾਂ ਗੱਲ ਨਹੀਂ।
ਆ ਜਾ। ਜੇ ਪੈਸੇ ਨਹੀਂ ਤੈਨੂੰ ਅੱਜ ਪੈਸੇ ਵੀ ਮੈਂ ਦੂੰ, ਤੈਨੂੰ ਪੈਸੇ ਵੀ ਮੈਂ ਦੇ ਦੂੰ। ਹੋਰ ਦੱਸ ਕੀ ਕਰਾਂ ਜੇ ਨਹੀਂ ਹੈਗੇ।
ਪੈਸੇ ਹੀ ਆਪਾਂ ਦੇ ਦਿਆਂਗੇ ਕੋਈ।
ਉਹ ਦੇਖ ਲੈ ਵੱਡੇ ਭਾਈ, ਤੇਰਾ ਰਾਤ ਦਾ ਲੈ ਜਾ, ਕੋਈ ਗੱਲ ਨਹੀਂ, ਚੱਕ ਧੱਕ ਵਾਲੀ ਗੱਲ ਨਹੀਂ ਕਹੂੰ ਰਾਜੂ।
ਚੱਕ ਹਾਂ, ਸਾਡੀ ਤਾਂ ਵਿਕੀ ਜਾਣੀ ਆ।
ਆਹ ਤੁਹਾਡੀ ਤਾਂ ਵੇਚੀ ਜਾਂਦੀ ਆ।
ਸਾਡੀ ਤਾਂ ਹੁਣ ਵਿਕ ਜੂ,
ਆਪਾਂ
ਉਹ ਤੂੰ ਦੇਖ ਲਓ।
ਸੂਈ ਬੱਕਰੀ ਹੈ ਹੀ ਨਹੀਂ ਮੰਡੀ 'ਚ, ਵਿਕ ਜੂ ਇਹ ਤਾਂ।
ਉਹਨੇ ਪੈਸੇ ਨਹੀਂ।
ਹਾਂ,
ਉਹ ਤੇਰੀ ਸਤਿ ਸ੍ਰੀ ਅਕਾਲ ਜੀ, ਉਹ ਤੇਰੀ
ਹੁਣ ਵੇਚ।
ਬਾਕੀ ਤੈਨੂੰ ਬੱਕਰੀ ਦੀ ਤਸੱਲੀ ਦਿੰਦੇ ਆ, ਕੋਈ ਇਹੋ ਜਿਹਾ ਬੰਦਾ ਤਸੱਲੀ ਨਹੀਂ
ਮਰਜ਼ੀ ਹੈ।
ਤਸੱਲੀ ਸਾਡੀ ਆ, ਥਾਣ ਦੀ
ਦਿੰਦਾ ਬਾਈ,
ਆਹੋ।
ਤਸੱਲੀ ਆ।
ਤੈਨੂੰ ਹੋਰ ਬੱਚਾ ਵਾਲੀ ਕੋਈ ਦੇਗਾ ਮੁੜ ਕੇ ਝਾਕੀ ਜਾਏਗਾ
ਜੇ ਤੂੰ
ਯਾਰ ਰੂੰ ਵਰਗੀ ਤਾਂ ਬੱਕਰੀ ਹੈ, ਝੱਗ ਵਰਗੀ
ਨਾ, ਨਵਾਂ ਬੰਦਾ ਤੂੰ।
ਘਰੇ ਬੰਨ ਕੇ ਤਰ ਕਹੇ 15 ਦਿਨਾਂ ਨੂੰ ਵੀ ਦੁੱਧ ਨਹੀਂ ਦਿੰਦੀ, ਉਹ ਨਹੀਂ ਸਾਡੀ ਜ਼ਿੰਮੇਵਾਰੀ।
ਉਹ ਦਾਣਾ ਪੱਕਾ ਪਾਏਗਾ ਫੇਰ ਆ ਬਾਈ ਇਹ ਦਾਣਾ,
ਦਾਣਾ ਕਿਲੋ ਕਣਕ ਖਾਂਦੀ ਐ,
ਉਹੀ ਗੱਲ ਆ ਬਾਈ।
ਖਾਊਗੀ ਇਹ ਤਾਂ।
ਹਾਂ
ਜੌਂ ਕਣਕ ਰਲਾ ਕੇ ਪਾਈ।
ਜਿਹੜਾ ਕੁਛ ਮਰਜ਼ੀ ਆ ਪਾਈ ਜਾਈਂ, ਜੇ ਬੱਕਰੀ ਨੂੰ ਮੋਕ ਮਾਰ ਗਈ ਤਾਂ ਵੀ ਅਸੀਂ ਆ।
ਹਾਂ,
ਕਿੱਥੇ ਆ ਮੁੰਡਾ ਤੇਰਾ?
ਆ ਉਹ ਕਹਿੰਦਾ ਲੈਣੀ ਨਹੀਂ, ਉਹ ਕਹਿੰਦਾ ਵੱਧ ਲਾਉਣੇ ਨਹੀਂ।
ਨਾ ਰਹਿ ਕਰ ਲੋ, ਕੋਈ ਚੱਕਰ ਨਹੀਂ ਬਾਈ ਯਾਰ।
ਚਲੋ ਇਦੋਂ ਵੱਧ ਫਿਰ ਤੁਸੀਂ ਹੋਰ ਦੇਖ ਲਓ ਕੋਈ।
ਆਹ ਹੋਰ ਦੇਖ ਲਓ ਫਿਰ।
ਦੋ ਬੱਚਿਆਂ ਦੀ ਤਾਂ ਨਹੀਂ ਮਿਲਦੀ ਛੇਤੀ, ਉਹ ਵੀ 30 35 ਤੋਂ 25 ਤੋਂ ਘੱਟ ਨਹੀਂ ਮਿਲਣੀ ਤੁਹਾਨੂੰ, ਦੇਖ ਲਿਓ।
ਆਹੋ,
ਸਾਨੂੰ ਮੰਡੀ ਦਾ ਪਤਾ ਨਾ, ਰੋਜ਼ ਦੇ ਫਿਰਦੇ ਹਾਂ। ਇੱਕ ਸੂਈ ਬੱਕਰੀ ਘੱਟ ਆਉਂਦੀ ਹੈ ਹਜੇ ਮੰਡੀ 'ਚ।
ਆਹ ਦੇ ਯਾਰ ਦੋ ਹੀ ਤੇ ਸਾਡੇ ਕੋਲ, ਇੱਕ ਤਾਂ ਬੇਗੀ ਤੁਹਾਡੇ ਵੜਨ ਸਾਰੀ।
ਅਗਲੇ ਹਫ਼ਤੇ ਤੱਕ ਤਾਂ ਸੂਣ ਲੱਗ ਜਾਣਗੀਆਂ, ਮਹੀਨੇ ਤੱਕ ਬੱਕਰੀਆਂ ਫਿਰ ਵਾਧੂ ਆਉਣਗੀਆਂ।
ਫੇਰ ਮਾਰ ਲਾਂਗੇ ਨਾ।
ਉਹ ਤੇਰੀ ਮਰਜ਼ੀ। ਨਹੀਂ ਲੈਣੀ ਫਿਰ ਚੱਲੀਏ।
ਨਹੀਂ ਜੀ, ਚਲੋ।
ਚੱਲ ਕੋਈ
ਇਹ ਤਾਂ ਕਹਿੰਦੇ ਵੀ 23 ਤੋਂ ਉੱਤੇ ਨਹੀਂ ਲੈਣੀ।
ਚੱਲ ਕੋਈ ਰਾਜੂ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਚਲੋ ਬਈ 12 ਮਿੰਟ ਫਿਰ।
ਨਹੀਂ ਮੈਂ ਤਾਂ ਮਾੜਾ ਮੋਟਾ ਸਰਕਿਆ ਕੇ ਦੇਖ ਲਾਂਦਾ ਭਾਈ।
ਚੱਲ ਕੋਈ ਨਾ ਫਿਰ,
ਚੱਲੀਏ, 23.5 ਕਰੀਏ।
ਹਾਂ ਜੀ। ਨਹੀਂ ਜੀ, ਬਸ ਮੁੰਡਾ ਕਹਿੰਦਾ ਫਿੱਟ ਨਹੀਂ ਆਪਣਾ।
ਚਾਹੇ ਫਿੱਟ ਨਹੀਂ ਹੋਰ ਦੇਖ ਲਓ, ਕੋਈ ਨਹੀਂ।
ਚੱਲ ਕੋਈ ਨਾ, ਰਹਿਣ ਦੇ, ਹੋਰ ਦੇਖ ਲਓ ਬਾਈ।
ਆ ਜਾ, ਆ ਜਾਓ ਭਾਈ।